3 ਮਹੀਨੇ ਲਾ ਕੇ ਇਹ ਆ ਗਈ। ਮੈਨੂੰ ਕਹਿੰਦੀ ਹੈ ਵੀ ਤੂੰ ਤਾਂ ਅਜੇ ਵੀ ਨਹੀਂ ਮਰਿਆ।
ਕੀ ਗੱਲ, ਕਿਉਂ ਘਰੋਂ ਕਿਉਂ ਕੱਢਿਆ ਗਿਆ?
ਘਰੋਂ ਤਾਂ ਮੇਰੇ ਪੈ ਗਈ ਸੀ ਸਰੀਰ ਦੇ ਵਿੱਚ ਖੁਰਕ। ਇਹਨਾਂ ਨੇ ਮੈਨੂੰ, ਇਹ ਕਹਿੰਦੀ ਨੂੰਹ ਮੇਰੀ ਵੀ ਮੈਂ ਤੈਨੂੰ ਘਰੇ ਰੱਖਦੀ ਨਹੀਂ।
ਬਾਪੂ ਜੀ, ਤੁਹਾਨੂੰ ਜਦੋਂ ਉਹ ਕੈਨੇਡਾ ਤੋਂ ਵਾਪਸ ਆਈ, ਉਸ ਤੋਂ ਬਾਅਦ ਪੱਕੇ ਤੌਰ ਤੇ ਘਰੋਂ ਕੱਢਤਾ?
ਹਾਂ, ਜਮਾ ਪੱਕੇ।
ਪਿੰਡ ਦੀ ਪੰਚਾਇਤ ਕੋਲੇ, ਕਿਸੇ ਮੋਹਤਬਾਰ ਬੰਦੇ ਕੋਲੇ ਨਹੀਂ ਗਏ ਵੀ ਭਾਈ ਮੈਨੂੰ ਘਰੋਂ ਕਿਉਂ ਕੱਢਦੇ ਆ, ਕੁੱਟਮਾਰ ਕਰਦੇ, ਗਏ ਹੋ ਕਿਸੇ ਕੋਲੇ?
ਓਹੋ, ਕੁੱਟਮਾਰ ਤਾਂ ਉਹ ਤਾਂ ਆਉਣੇ ਤੋਂ ਡਰਦੇ ਨੇ ਸਾਰੇ।
ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਨਾਮ ਆ ਤੁਹਾਡਾ?
ਗੁਰਚਰਨ ਸਿੰਘ।
ਪਿੰਡ ਕਿਹੜਾ ਤੁਹਾਡਾ?
ਲੌਂਗੋਵਾਲ।
ਕਿੰਨੇ ਟਾਈਮ ਤੋਂ ਘਰ ਤੋਂ ਬਾਹਰ ਰਹਿ ਰਹੇ ਹੋ?
5 ਸਾਲ।
ਕੀ ਗੱਲ, ਕਿਉਂ ਘਰੋਂ ਕਿਉਂ ਕੱਢਿਆ ਗਿਆ?
ਘਰੋਂ ਤਾਂ ਮੇਰੇ ਪੈ ਗਈ ਸੀ ਸਰੀਰ ਦੇ ਵਿੱਚ ਖੁਰਕ। ਇਹਨਾਂ ਨੇ ਮੈਨੂੰ, ਇਹ ਕਹਿੰਦੀ ਨੂੰਹ ਮੇਰੀ ਵੀ ਮੈਂ ਤੈਨੂੰ ਘਰੇ ਰੱਖਦੀ ਨਹੀਂ। ਉਹ ਆ ਗਿਆ। ਮੈਂ ਕਿਹਾ ਬਈ ਭਾਈ ਸਾਹਿਬ, ਮੈਨੂੰ ਤਾਂ ਘਰੋਂ ਕੱਢਤਾ, ਵੀ ਮੇਰਾ ਤਾਂ ਸਿਆਲ ਲੰਘਾ, ਕਿਵੇਂ ਲੰਘਾ? ਫੇਰ ਉਹਨੇ ਬਾਬੇ ਦਰਸ਼ਨ ਸਿੰਘ ਨੂੰ ਫੋਨ ਕਰਿਆ ਵੀ ਤੇਰੇ ਕੋਲੇ ਨੰਬਰਦਾਰ ਆਊਗਾ, ਉਹਨੂੰ ਰੋਟੀ ਖਵਾ ਦੀਂ, ਚਾਹ ਮੰਗੂ ਚਾਹ ਪਿਆ ਦੀਂ, ਤੇ ਰੋਟੀ ਖਵਾ ਕੇ ਵੀ ਇਹਨੂੰ ਫਿਰ ਦੂਜੇ ਦਿਨ ਉਹਦੇ ਸੰਗਰਾਂਦ ਤੀ। ਫੇਰ ਇਹਨਾਂ ਨੇ ਮੈਨੂੰ ਜਿਹੜੀ ਵੱਡੀ ਡੂਢੀ ਹੈ, ਉਹ ਡੂਢੀ ਦੇ ਵਿੱਚ ਦੀ ਪੌੜੀਆਂ ਚੜ੍ਹਦੀਆਂ ਨੇ ਤਾਂ ਉੱਥੇ ਮੰਜਾ ਵੀ ਇੱਕੋ ਹੀ ਰਹਿੰਦਾ ਹੈ। ਉੱਥੇ ਮੈਨੂੰ ਉਹ ਕਮਰਾ ਮੈਨੂੰ ਇਹਨਾਂ ਨੇ ਦੇਤਾ, ਮੰਜਾ ਦੇਤਾ, ਕੱਪੜਾ ਦੇਤੇ ਪੈਣ ਨੂੰ, ਤੇ ਮੈਂ ਉੱਥੇ ਸਿਆਲ ਕੱਢਿਆ। ਸਿਆਲ ਕੱਢ ਕੇ ਆ ਗਈ ਗਰਮੀ। ਫੇਰ ਮੈਂ ਜਿੱਥੇ ਮੈਸਾਂ ਰੱਖਦੇ ਹੁੰਦੇ, ਉਸ ਬਰਾਂਡੇ 'ਚ ਵਗ ਗਿਆ।
ਤੁਹਾਡੇ ਘਰੇ ਜਿੱਥੇ ਮੱਝਾਂ ਰੱਖਦੇ ਸੀ, ਉੱਥੇ ਕਿ ਕਿਤੇ ਹੋਰ?
ਨਾ, ਗੁਰਦੁਆਰੇ ਦੇ ਵਿੱਚ।
ਗੁਰਦੁਆਰਾ ਸਾਹਿਬ।
ਗੁਰਦੁਆਰੇ ਦੇ ਵਿੱਚ, ਮਨੀ ਸਿੰਘ ਵਾਲੇ 'ਚ। ਹੈਂ, ਫੇਰ ਉਦੋਂ ਬਾਅਦ ਇਹ ਮੈਨੂੰ ਲੈ ਕੇ ਆ ਗਈ ਘਰੇ।
ਕੌਣ, ਤੁਹਾਡੀ ਨੂੰਹ?
ਹਾਂ। ਇਹ ਬਾਹਰ ਵਗ ਗਈ, ਮੈਂ ਘਰੇ ਰਿਹਾ। ਤੇ ਫੇਰ ਇਹ ਰਿਹਾ ਮੈਂ, ਰੋਟੀ ਤਾਂ ਮੈਂ ਗੁਰਦੁਆਰਿਆਂ ਗੁਰਦੁਆਰਿਆਂ 'ਚ ਹੀ ਖਾਂਦਾ ਸੀ। ਤੇ ਮੁੰਡਾ ਸਿੱਧਾਂ 'ਚ ਵਗ ਜਾਂਦਾ ਸੀ। ਫੇਰ ਉਦੋਂ ਬਾਅਦ ਕੀ ਹੋਇਆ, ਚੱਲ ਮੈਂ ਰੋਟੀ ਖਾ ਕੇ ਗੁਰਦੁਆਰਿਆਂ 'ਚ ਆਥਣੇ ਆ ਕੇ ਪੈ ਜਾਂਦਾ।
ਬਾਪੂ ਜੀ, ਕਿੰਨਾ ਟਾਈਮ ਨੂੰਹ ਬਾਹਰ ਰਹੀ ਤੁਹਾਡੀ? ਤੁਸੀਂ ਕਿੰਨਾ ਟਾਈਮ ਇਕੱਲੇ ਰਹੇ, ਰੋਟੀ ਪਾਣੀ ਖਾਂਦੇ ਰਹੇ? ਬਾਹਰ ਕਿੱਥੇ ਗਈ ਸੀ ਉਹ?
ਕੈਨੇਡਾ 'ਚ।
ਕਿੰਨਾ ਟਾਈਮ ਰਹੀ ਉੱਥੇ?
ਉੱਥੇ ਰਹੀ ਉਹ 3 ਮਹੀਨੇ।
ਉੱਥੇ ਕੌਣ ਗਿਆ ਵਾ ਕੈਨੇਡਾ ਤੁਹਾਡਾ?
ਮੇਰੀਆਂ ਪੋਤੀਆਂ।
ਰੋਵੋ ਨਾ, ਚੁੱਪ।
3 ਮਹੀਨੇ ਲਾ ਕੇ ਇਹ ਆ ਗਈ। ਮੈਨੂੰ ਕਹਿੰਦੀ ਹੈ ਵੀ ਤੂੰ ਤਾਂ ਅਜੇ ਵੀ ਨਹੀਂ ਮਰਿਆ।
ਬਿਆਨ ਕੀ ਕੁਛ ਕਰਾਂਗੇ ਅਸੀਂ। ਇਹ ਗੱਲ ਬਹੁਤ ਛੇਤੀ ਕਹਿੰਦੇ ਆ ਤੇ ਬੜਾ ਰੌਲਾ ਪਾਉਣੇ ਆ ਅਸੀਂ ਸੋਸ਼ਲ ਮੀਡੀਆ ਦੇ ਉੱਪਰ ਵੀ ਸਮਾਜ ਸੇਵੀ ਜਿਹੜੇ ਲੋਕ ਨੇ ਬਿਰਧ ਆਸ਼ਰਮ ਬਣਾ ਲਏ, ਇਹਨਾਂ ਨੇ ਧੰਦਾ ਬਣਾ ਲਿਆ, ਇਹ ਲੋਕਾਂ ਤੋਂ ਲੁੱਟ ਕੇ ਪੈਸੇ ਖਾਈ ਜਾਂਦੇ ਆ, ਇਹਨਾਂ ਦੇ ਅਕਾਊਂਟਾਂ 'ਚ ਪੈਸੇ ਆਉਂਦੇ ਆ। ਪਰ ਮੈਨੂੰ ਇੱਕ ਗੱਲ ਇਹ ਜ਼ਰੂਰ ਦੱਸੋ ਵੀ ਜਿਹੜੇ ਬਿਰਧ ਆਸ਼ਰਮਾਂ ਦੇ ਵਿੱਚ ਬਜ਼ੁਰਗ ਬੈਠੇ ਨੇ ਉਹ ਕਿਹਦੇ ਨੇ? ਉਹ ਕਿਤੇ ਅੰਬਰਾਂ ਤੋਂ ਉਤਰੇ ਹੋਏ ਆ? ਉਹ ਸਾਡੇ ਵੱਡੇ ਵਡੇਰੇ ਨੇ, ਠੀਕ ਆ। ਇੱਥੋਂ ਤੱਕ ਵੀ ਪਰਸੋਂ ਵੀ ਮੈਂ ਬਾਈ ਗੁਰਪ੍ਰੀਤ ਮਿੰਟੂ ਦੀ ਗੱਲ ਸੁਣ ਰਿਹਾ ਸੀ, ਉਹ ਕਹਿੰਦਾ ਮੈਨੂੰ ਇੰਨੇ ਕੁ ਜ਼ਿਆਦਾ ਫੋਨ ਕਰਦੇ ਆ ਲੋਕ ਵੀ ਸਾਡੇ ਬਜ਼ੁਰਗ ਨੂੰ ਸਾਂਭ ਲਓ, ਮੇਰੇ ਚਾਚੇ ਨੂੰ ਸਾਂਭ ਲਓ, ਮੇਰੇ ਤਾਏ ਨੂੰ ਸਾਂਭ ਲਓ। ਜਦੋਂ ਘਰੇ ਤੁਸੀਂ ਰੱਖ ਨਹੀਂ ਸਕਦੇ, ਉਂਗਲਾਂ ਚੱਕਣ ਤੇ ਅਸੀਂ ਹੋ ਜਾਂਦੇ ਆ। ਬਜ਼ੁਰਗ ਤੁਸੀਂ ਵੇਖੋ ਗੁਰਚਰਨ ਸਿੰਘ ਬਾਪੂ ਲੌਂਗੋਵਾਲ ਤੋਂ ਆ, ਜਿਹੜਾ ਇਤਿਹਾਸਕ ਇੱਕ ਲੌਂਗੋਵਾਲ ਇਹ ਪਿੰਡ ਕਸਬਾ ਗਾ, ਠੀਕ ਆ। ਬਾਪੂ ਪਰਿਵਾਰ 'ਚ ਹੈ ਕੌਣ ਕੌਣ ਆ? ਕਿੰਨੇ ਮੁੰਡੇ ਆ ਤੁਹਾਡੇ?
ਇੱਕ।
ਹਾਂ।
ਦੋ ਕੁੜੀਆਂ।
ਦੋਨੇ ਵਿਆਹੀਆਂ?
ਹਾਂ।
ਮੁੰਡਾ ਕੀ ਕੰਮ ਕਰਦਾ?
ਮੁੰਡਾ ਕੁਛ ਨਹੀਂ ਕਰਦਾ, ਵਿਹਲਾ ਹੈ।
ਕਿੰਨੀ ਜ਼ਮੀਨ ਆ ਤੁਹਾਡੇ ਕੋਲ?
ਹੁਣ? ਹੁਣ ਸਾਡੇ ਕੋਲੇ 7 ਕਨਾਲਾਂ ਤਾਂ ਇਹਨਾਂ ਦੀ ਆਪਦੀ ਹੈ।
ਕਿੰਨੀ ਜ਼ਮੀਨ ਕਿੰਨੀ ਸੀ ਪਹਿਲਾਂ ਤੁਹਾਡੀ?
ਜ਼ਮੀਨ ਸਾਡੇ ਕੋਲੇ 20 ਕਿੱਲੇ। ਅਸੀਂ 10, ਦੋ ਭਾਈ ਤੇ। 10 ਉਹਨੂੰ ਆ ਗਏ, 10 ਮੈਨੂੰ। ਇਹਨਾਂ ਨੇ ਕੀ ਕਰਿਆ, ਢਾਈ ਢਾਈ, 4 ਕਿੱਲੇ ਇਹਨਾਂ ਨੇ ਵੇਚਤੇ।
ਤੁਹਾਡੇ ਨੂੰਹ ਪੁੱਤ ਨੇ?
ਹਾਂ। ਫਿਰ ਉਹ ਪਹਿਲਾਂ ਵੱਡੀ ਕੁੜੀ ਗਈ ਸੀ ਬਾਹਰ, ਫਿਰ ਛੋਟੀ ਤਾਂ ਆਪਦੇ ਆਪ ਹੀ 7.5 ਨੰਬਰ ਆ ਗਏ ਤੇ ਹਾਂ, 7.5 ਬੈਂਡ ਤੇ ਉਹ ਫਿਰ ਬਾਹਰ ਉਹ ਵੀ ਚਲੀ।
ਚਲੀ ਗਈ। ਅੱਛਾ ਬਾਪੂ ਜੀ, ਤੁਹਾਨੂੰ ਜਦੋਂ ਉਹ ਕੈਨੇਡਾ ਤੋਂ ਵਾਪਸ ਆਈ, ਉਸ ਤੋਂ ਬਾਅਦ ਪੱਕੇ ਤੌਰ ਤੇ ਘਰੋਂ ਕੱਢਤਾ?
ਹਾਂ, ਜਮਾ ਪੱਕੇ, ਪੱਕੇ ਤੌਰ।
ਤੁਸੀਂ ਪਿੰਡ ਦੀ ਪੰਚਾਇਤ ਕੋਲੇ, ਕਿਸੇ ਮੋਹਤਬਾਰ ਬੰਦੇ ਕੋਲੇ ਨਹੀਂ ਗਏ ਵੀ ਭਾਈ ਮੈਨੂੰ ਘਰੋਂ ਕਿਉਂ ਕੱਢਦੇ ਆ, ਕੁੱਟਮਾਰ ਕਰਦੇ, ਗਏ ਹੋ ਕਿਸੇ ਕੋਲੇ?
ਓਹੋ, ਕੁੱਟਮਾਰ ਤਾਂ ਉਹ ਤਾਂ ਆਉਣੇ ਤੋਂ ਡਰਦੇ ਨੇ ਸਾਰੇ। ਨਹੀਂ ਫਿਰ ਮੈਂ ਪਿੰਡੀ ਦੇ ਨੂੰ ਕਿਉਂ ਦਿੰਦਾ? ਫਿਰ ਮੈਂ
ਡਰਦੇ ਕਿਉਂ ਨੇ? ਕੋਈ ਅਫਸਰ ਲੱਗੀ ਆ, ਉਹ ਸਰਕਾਰੀ ਅਫਸਰ ਆ, ਉਹ ਤੋਂ ਡਰਦੇ ਆ? ਕਿਉਂ ਡਰਦੇ ਆ? ਕਾਰਨ ਕੀ ਆ ਡਰਨ ਦਾ?
ਬਈ ਇਹ ਲੜੂਗੀ ਸਾਡੇ ਨਾਲ, ਤਾਂ ਨਹੀਂ। ਨਹੀਂ, ਮੇਰੇ ਤੋਂ ਲੱਖਾ ਭਾਲੀ ਨਾ ਲੈ ਲੈਂਦਾ ਉਹਦੇ ਨਾਲ। ਪਹਿਲਾਂ ਇੱਧਰ ਰੱਲੋ ਵਾਲੀ ਜ਼ਮੀਨ ਉਹਨੇ ਲਈ ਸੀ, ਇਹ ਰੱਲੋ ਵਾਲੀ ਇਹ ਜ਼ਮੀਨ ਹੈ ਮੇਰੇ ਕੋਲੇ।
ਬਾਪੂ ਜੀ, ਇਹ ਗੱਲ ਦੱਸੋ, ਜਦੋਂ ਤੁਹਾਡੀ ਨੂੰਹ ਤੁਹਾਡੇ ਨਾਲ ਲੜਦੀ ਹੈ ਜਾਂ ਕੈਨੇਡਾ ਤੋਂ ਆ ਕੇ ਤੁਹਾਨੂੰ ਇਹ ਸ਼ਬਦ ਬੋਲਦੀ ਵੀ ਤੂੰ ਹਲੇ ਮਰਿਆ ਨਹੀਂ, ਤੁਹਾਡਾ ਪੁੱਤ ਕੁਛ ਨਹੀਂ ਬੋਲਦਾ?
ਨਾ, ਨਾ।
ਕਿਉਂ ਨਹੀਂ ਕਹਿੰਦਾ ਉਹ ਕੁਛ?
ਬਸ ਇਹ ਹੈ ਉਹੀ ਗੱਲ ਕਿ ਕਹਿੰਦਾ ਇਹ ਦਾਰੂ ਪੀ ਲੈਂਦਾ ਬਸ।
ਦਾਰੂ ਪੀ ਕੇ ਤਾਂ ਮੈਨੂੰ ਵੀ ਕਦੇ ਕਹਿੰਦਾ, ਤੂੰ ਕੁੜੀਆਂ ਕੋਲੇ ਵਗ ਜਾ, ਮਾਂ ਨੂੰ ਮਾਂ ਨਹੀਂ ਕਹਿੰਦਾ, ਤੇਰੀ ਰੰਨ ਆਈ, ਰੰਨ ਦਾ ਫੋਨ ਆਇਆ ਤੀ।
ਅੱਛਾ, ਤੁਹਾਡੇ ਘਰੋਂ ਜਿਹੜੀ ਮਾਤਾ ਤੁਹਾਡੇ ਘਰੋਂ ਹੈਗੀ ਆ ਬੀਬੀ, ਉਹ ਕਿੱਥੇ ਰਹਿੰਦੀ ਆ?
ਉਹ ਰਹਿੰਦੀ ਆ ਧੌਲੇ, ਕਦੇ ਬਠਿੰਡੇ, ਦੋ ਥਾਵੇਂ।
ਜਦੋਂ ਕੋਈ ਗੱਲ ਪਰਿਵਾਰ ਦੀ ਕਰਦੇ ਆ ਨਾ ਬਾਪੂ, ਮਨ ਭਰਿਆ ਹੁੰਦਾ। ਤੁਸੀਂ ਇਹ ਦੇਖੋ, ਬੀਬੀ ਨਾਲ ਗੱਲਬਾਤ ਹੁੰਦੀ ਆ ਤੁਹਾਡੀ? ਨਹੀਂ ਹੁੰਦੀ?
ਨਾ।
ਤੁਸੀਂ ਨਹੀਂ ਗਏ ਕੁੜੀਆਂ ਕੋਲੇ, ਉਹ ਉੱਥੇ ਕੁੜੀਆਂ ਕੋਲੇ ਚਲੀ ਜਾਂਦੀ ਆ?
ਕੁੜੀਆਂ ਕੋਲੇ ਮੈਂ ਰਿਹਾ 3-4 ਮਹੀਨੇ।
ਹਾਂ।
ਉਦੋਂ ਬਾਅਦ ਅਸੀਂ ਫੇਰ ਪਿੰਡ ਆ ਗਏ। ਇਹ ਜਿਕੋ ਸਰਦਾਰਾਂ, ਜਿੱਥੇ ਉਹ ਬਾਬੇ ਮਨੀ ਸਿੰਘ ਦੀ ਫੋਟੋ ਲੱਗੀ ਹੈ, ਉਹ ਸਰਦਾਰਾਂ ਦੇ ਘਰ ਆ ਗਏ। ਇਹਨਾਂ ਦੇ ਬੁੜਾ ਬੁੜੀ ਤੇ ਦੋਵੇਂ ਮੰਜੇ 'ਚ ਪਏ ਤੇ, ਜਿਵੇਂ ਆਹ ਬੁੜੀ ਨੂੰ ਪਏ ਜਾਏ। ਹੈਂ? ਉਹਨਾਂ ਦੇ ਚਾਚੇ ਨੇ ਪਹਿਲਾਂ ਤਾਂ ਬੁੜੇ ਦੇ ਟੰਬਾ ਮਾਰਿਆ, ਉਹ ਮਾਰਤਾ। ਫਿਰ ਬੁੜੀ ਤੋਂ ਸਾਰਾ ਕੁਛ ਪੁੱਛ ਕੇ ਵੀ ਅੰਬੋ ਤੈਨੂੰ ਅਸੀਂ ਕੁਛ ਨਹੀਂ ਕਹਿੰਦੇ, ਮੈਂ ਕੁਛ ਨਹੀਂ ਕਹਿੰਦਾ, ਵੀ ਤੂੰ ਜਿਹੜਾ ਉਹਨੇ ਸੋਨਾ ਸੱਪਾ ਹੋਰ ਜਿਹਾ ਜਾਂ ਪੈਸਾ ਟੁੱਕਰ ਪੁੱਛ ਕੇ ਟੰਬਾ ਉਹਦੇ ਮਾਰਿਆ, ਦੋਏ ਮਾਰਤੇ। ਵੀ ਕੀ ਹੈ ਅੱਜ ਕੱਲ੍ਹ, ਹੁਣ ਅਸੀਂ ਇੱਧਰ, ਅਸੀਂ ਪਟਵਾਰਖਾਨੇ ਕੋਲੇ ਰਹਿੰਦੇ ਹੁੰਦੇ। ਜਦੋਂ ਮੈਂ ਛੋਟੀ ਕੁੜੀ ਵਿਆਹਤੀ ਸੀ, ਫਿਰ ਉਹ ਇਹਨਾਂ ਨੇ 4 ਲੱਖ ਰੁਪਈਏ 'ਚ ਹੀ ਘਰ ਦੇ ਦਿੱਤਾ। ਕਿਉਂ? ਕੁੜੀ ਬਾਹਰ ਵਗ ਗਈ, ਭੇਜਣੀ ਸੀ। ਉਹ ਵਿਆਜ ਤੇ ਵਿਆਜ, ਵਿਆਜ ਤੇ ਵਿਆਜ, ਜਿਵੇਂ ਉਹ ਪਈ ਗਿਆ, ਉਹ 4 ਲੱਖ 'ਚ ਹੀ ਦੇ ਦਿੱਤਾ।
ਅੱਛਾ, ਬਸ ਤੁਹਾਨੂੰ ਇਹ ਕਹਿਤਾ ਵੀ ਬਸ ਘਰੋਂ ਚਲੇ ਜਾਓ।
ਹਾਂ।
ਅੱਛਾ, ਫਿਰ 5 ਸਾਲ ਦਾ ਸਮਾਂ ਕਿਵੇਂ ਕੱਢਿਆ? ਕਿੱਥੇ ਰਹਿੰਦੇ ਰਹੇ? ਗੁਰਦੁਆਰਿਆਂ 'ਚ ਰਹਿੰਦੇ ਰਹੇ? ਇੱਥੇ ਇਸ ਆਸ਼ਰਮ ਦੇ ਵਿੱਚ, ਬੀਬੀ ਭਾਨੀ ਬਿਰਧ ਆਸ਼ਰਮ 'ਚ ਇੱਥੇ ਕਿਵੇਂ ਆਏ ਤੁਸੀਂ? ਇੱਥੇ ਕੌਣ ਲੈ ਕੇ ਆਇਆ?
ਇੱਥੇ ਮੈਨੂੰ ਕੋਈ ਨਹੀਂ ਲੈ ਕੇ ਆਇਆ। ਇੱਥੇ ਮੈਂ ਆਪਦੇ ਆਪ ਆਇਆ। ਮੈਨੂੰ ਤੜਕੇ ਉਹ, ਮੈਂ ਜਦੋਂ ਪੌੜੀਆਂ ਵਾਲੇ ਕਮਰੇ 'ਚ ਪਿਆ ਤੀ, ਜਿੱਥੇ ਪੌੜੀਆਂ ਚੜ੍ਹਦੀਆਂ ਨੇ, ਉਹ ਕਮਰੇ 'ਚ ਪਿਆ ਸਿਆਲ 'ਚ। ਫੇਰ ਮੈਨੂੰ ਇਹਨਾਂ ਨੇ ਕੁੰਡਾ ਲਾਤਾ ਬਾਹਰੋਂ, ਮੇਰੀ ਨੂੰਹ ਨੇ।
ਅੱਛਾ।
ਹੈਂ? ਕੁੰਡਾ ਲਾਇਆ ਹੋਇਆ, ਕਹਿੰਦੀ ਮੈਂ ਤੈਨੂੰ ਜਾਣ ਨਹੀਂ ਦਿੰਦੀ ਕਿਸੇ ਪਾਸੇ ਵੀ, ਵੀ ਤੈਨੂੰ ਅੰਦਰ ਹੀ ਰੱਖੂੰ। ਤੇ ਜਦੋਂ ਉਹਨੇ ਕਿਹਾ ਵੀ ਅੰਦਰ, ਮੈਂ ਕਿਹਾ ਤੂੰ ਮੈਨੂੰ ਵਾਸ਼ਰੂਮ ਕਰ ਲੈਣ ਦੇ, ਮੈਂ ਅੰਦਰ ਹੀ ਪੈ ਜਾਊਂ।
ਤੁਹਾਨੂੰ 5 ਸਾਲ ਬਾਹਰ ਹੋ ਗਏ, ਇੱਥੇ ਆਸ਼ਰਮ ਚ ਆਇਆਂ ਨੂੰ ਕਿੰਨੇ ਮਹੀਨੇ ਹੋ ਗਏ? 2, 4, ਕਿੰਨੇ ਹੋ ਗਏ?
ਇੱਥੇ ਮੈਨੂੰ, ਮੈਂ ਮਾਰਚ ਦੇ ਮਹੀਨੇ ਚ ਆਇਆ ਸੀ, ਐ ਤਰੀਕ ਨਹੀਂ ਮੇਰੇ ਚ ਯਾਦ।
ਮਾਰਚ ਦੇ ਮਹੀਨੇ
ਉਹ ਇੱਥੇ ਲਿਖੀ ਹੋਈ ਹੈ ਰਜਿਸਟਰ ਤੇ।
5-4 ਮਹੀਨੇ ਹੋ ਗਏ ਤੁਹਾਨੂੰ, ਜਾਣੀ ਇਹ ਕਹਿ ਸਕਦੇ ਆ।
ਮਾਰਚ, ਗੱਲ ਸੁਣ, ਮਾਰਚ, ਅਪ੍ਰੈਲ 1, ਅਪ੍ਰੈਲ, ਮਈ 2, ਜੁਲਾਈ 3,
ਜੁਲਾਈ, ਜੁਲਾਈ 4, ਆ ਚੌਥਾ ਚੱਲੀ ਜਾਂਦਾ।
ਹਾਂ, ਚੌਥਾ ਚੱਲ।
ਚੌਥਾ ਮਹੀਨਾ। ਅੱਛਾ, 5 ਸਾਲਾਂ ਤੋਂ ਬਾਹਰ ਰਹੇ, ਪਿੱਛੇ ਨੂੰਹ ਪੁੱਤ ਨੇ ਕਦੇ ਨਹੀਂ ਪੁੱਛੇ ਵੀ ਕਿੱਥੇ ਰਹਿ ਰਿਹਾ, ਕਿਵੇਂ ਰਿਹਾ? ਕਦੇ ਨਹੀਂ ਪੁੱਛਿਆ?
ਮੇਰੇ ਕੋਲੋਂ ਲੈ, ਮੇਰੇ ਕੋਲੋਂ ਤਾਂ ਮੈਂ ਦਰਵਾਜ਼ੇ 'ਚ ਪੈਂਦਾ ਰਿਹਾ, ਮੂਹਰੇ 'ਚ ਕੋਲ ਦੀ ਲੰਘ ਜਾਂਦੇ।
ਰੋਟੀ ਪਾਣੀ ਜਦੋਂ ਘਰੇ ਹੁੰਦੇ ਸੀ ਜਾਂ ਤੁਸੀਂ ਜਾਂਦੇ ਸੀ, ਦੇ ਦਿੰਦੇ ਸੀ ਰੋਟੀ ਪਾਣੀ ਘਰੇ ਗਏ ਨੂੰ?
ਰੋਟੀ ਪਾਣੀ ਕੀ ਦੇਣਾ ਇਹਨਾਂ ਨੇ, ਜਦੋਂ ਹੁਣ ਤੈਨੂੰ ਸਾਰੀ ਕੀ ਹੈ? ਮੈਂ ਉੱਥੇ ਪੈ ਜਾਂਦਾ ਜਾ ਕੇ। ਫਿਰ ਇਹ ਜਿੱਦੇ ਇਹ ਬਾਹਰ ਗਈ ਹੈ, ਉਦੋਂ ਮੇਰੇ ਘਰ ਵਾਲੀ ਆਈ ਸੀ ਇੱਥੇ ਮੈਨੂੰ ਲੈਣ, ਮੇਰੇ ਵੀ ਤੈਂ ਚੱਲਣਾ। ਮੈਂ ਉਹਨੂੰ, ਇਹ ਕਹਿੰਦੀ ਵੀ ਤੈਂ ਜਾਣਾ ਨਹੀਂ, ਮੈਂ ਇਹਦੀ ਗੱਲ ਮੰਨੀ।
ਨੂੰਹ ਦੀ?
ਹਾਂ।
ਅੱਛਾ, ਬੇਬੇ ਤੁਹਾਨੂੰ ਲੈਣ ਆਈ ਸੀ ਵੀ ਆਪਾਂ ਕੁੜੀਆਂ ਕੋਲੇ ਚਲੇ ਜਾਈਏ, ਤੁਸੀਂ ਨਹੀਂ ਗਏ?
ਹਾਂ, ਵੀ ਤੇਰਾ ਉੱਥੇ ਇਲਾਜ ਕਰਾ ਦਾਂਗੇ। ਮੈਂ ਉਹਨੂੰ ਵੀ ਮੈਂ ਤਾਂ ਜਾਣਾ ਨਹੀਂ। ਆਥਣੇ ਫਿਰ ਉਹ ਨਾ ਮੰਜੇ ਤੇ ਬੈਠੀ ਹੈ, ਨਾ ਊਂ। ਫਿਰ ਉਹ ਜਿਹੜਾ ਸਾਹਮਣੇ ਘਰ ਹੈ ਸਾਡੇ ਬਾਹਮਣਾਂ ਦਾ, ਬਾਹਰ ਨੂੰ ਬਾਹਰ, ਉਹਨਾਂ ਦੇ ਰਾਤ ਕੱਟ ਕੇ ਤੜਕੇ ਚਲੀ ਗਈ।
ਬੇਬੇ ਚਲੀ ਗਈ ਤਾਂ। ਤੁਸੀਂ ਦੇਖੋ, ਅੱਛਾ, ਪੋਤੀਆਂ ਜਾਂ ਪੋਤੇ ਉਹ ਨਹੀਂ ਕੁਛ ਕਹਿੰਦੇ? ਉਹ ਨਹੀਂ ਕਹਿੰਦੇ ਵੀ ਦਾਦੇ ਨਾਲ ਤੁਸੀਂ ਗਲਤ ਕਰ ਰਹੇ ਹੋ, ਉਹਨੂੰ ਘਰੋਂ ਕੱਢ ਦਿਓ, ਕਹਿੰਦੇ ਨਹੀਂ?
ਉਹ ਮੇਰਾ ਜਿਹੜਾ ਪੋਤਾ ਮਰ ਗਿਆ, ਉਹ ਬਥੇਰਾ ਇਹਨੂੰ ਕਹਿੰਦਾ, ਜਦੋਂ ਤੂੰ 4 ਕਿੱਲੇ ਵੇਚ ਕੇ ਖਾ ਗਈ ਜ਼ਮੀਨ ਦੇ, ਹੋਰ ਕੀ ਤੂੰ ਉਹ ਕਰੇਂਗਾ? ਤਾਂ ਹੀ ਉਹ ਮਰ ਗਿਆ।
ਜੀ।
ਹਾਂ।
ਅੱਛਾ, ਹੁਣ ਇਹ ਰੌਲਾ ਪਿਆ ਬਾਪੂ ਜੀ, ਕਿੰਨੀ ਜ਼ਮੀਨ ਆ ਜਿਹੜੀ ਤੁਸੀਂ ਵੇਚੀ ਹੈਗੀ?
ਉਹ ਜੀ ਮੇਰੇ ਕੋਲੇ 8 ਵਿੱਘੇ ਜ਼ਮੀਨ ਹੈ, 12 ਕਨਾਲ 19 ਮਰਲੇ।
ਜੀ।
ਹਾਂ, ਇੱਕ ਮਰਲਾ ਘੱਟ, 13 ਕਨਾਲ ਜ਼ਮੀਨ ਆ।
ਕਿਹਨੂੰ ਵੇਚੀ, ਕਿਹਨੂੰ ਆ?
ਵੇਚੀ ਤਾਂ ਪਿੰਡੀ ਵਾਲੇ ਕੁਲਵਿੰਦਰ ਨੂੰ ਹੈ।
ਕਿੰਨੇ ਪੈਸਿਆਂ ਦੀ ਜ਼ਮੀਨ ਵਿਕੀ ਹੈ ਬਾਪੂ?
ਉਹ 45 ਲੱਖ ਨੂੰ ਕਿੱਲਾ ਵਿਕਿਆ।
ਜੀ।
ਤੇ ਇੱਕ ਕਨਾਲ ਨਾ, 10 ਕਨਾਲਾਂ 10 ਮਰਲੇ ਲਾ ਲਓ ਹਿਸਾਬ ਵੀ ਤੁਸੀਂ।
ਕਿੰਨੇ ਪੈਸੇ ਤੁਹਾਡੇ ਅਕਾਊਂਟ 'ਚ ਆਏ ਆ?
24 ਲੱਖ ਮੇਰੇ 'ਚ ਆ ਗਿਆ।
ਆ ਗਿਆ।
ਹਾਂ, ਬਾਕੀ ਉਹ ਆਥਣੇ ਮੈਨੂੰ ਉਹ ਕੀ ਪਰਨੋਟ ਦੇ ਦੇਣਗੇ ਤੇ ਆਪਣਾ ਉਹ ਕੀ ਕਹਿੰਦੇ ਹੁੰਦੇ ਨੇ ਉਸ ਨੂੰ, ਜਿਹੜੇ ਤੇ ਪੈਸੇ ਕਢਾਉਂਦੇ ਆ।
ATM?
ਨਹੀਂ।
ਚੈੱਕ, ਚੈੱਕ।
ਚੈੱਕ ਵੀ ਦੇ ਜਾਣਗੇ ਉਹ।
ਅੱਛਾ, ਇਹ ਗੱਲ ਬਾਪੂ ਜੀ, ਜਿੱਥੇ ਤੁਸੀਂ ਇੱਥੇ ਬੀਬੀ ਭਾਨੀ ਬਿਰਧ ਆਸ਼ਰਮ ਦੇ ਵਿੱਚ ਰਹਿ ਰਹੇ ਹੋ, ਇੱਥੇ ਜਿਹੜਾ ਵੀਰ ਆ ਗੋਲਡੀ, ਉਹਦੇ ਤੇ ਇਲਜ਼ਾਮ ਲੱਗਦੇ ਆ ਵੀ 24 ਲੱਖ ਰੁਪਏ ਤਾਂ ਤੁਹਾਨੂੰ ਮਿਲ ਗਿਆ, ਜਿਹੜੇ ਬਾਕੀ 25-27 ਲੱਖ ਰੁਪਈਆ ਵੀ ਉਹ ਆਸ਼ਰਮ ਵਾਲੇ ਖਾ ਗਏ, ਤੁਹਾਡਾ ਇਹ ਗੱਲ ਸੱਚ ਆ?
ਨਾ, ਨਾ, ਬਿਲਕੁਲ ਨਾ, ਝੂਠ ਹੈ ਸਭ। ਇਹ ਕਿੱਥੋਂ ਖਾ ਗਏ? ਮੈਂ ਤਾਂ ਪਿਲਸਣ ਵੀ ਆ ਬਾਬਾ ਬੈਠਾ, ਇਹਨੂੰ ਫੜਾ ਦਿੰਦਾ ਲਿਆ ਕੇ। ਇਹ ਮੇਰੇ ਹੁਣ ਤਾਂ ਮੈਨੂੰ, ਜੇ ਤੂੰ ਐਂ ਕਹਿੰਦਾ, ਇਹ ਮੇਰੇ ਚਾਰ ਗਨਮੈਨ ਹੋ ਗਏ। ਜੇ ਮੈਂ ਇੱਥੋਂ ਚਾਹੇ ਮੋਟਰਸਾਈਕਲ ਤੇ ਜਾਈਏ ਤਿੰਨ ਹੋ ਗਏ, ਤੇ ਜੇ ਗੱਡੀ 'ਚ ਜਾਈਏ ਫਿਰ ਚਾਰ। ਕਿਉਂ? ਮੈਨੂੰ ਜਾਣਾ ਲੱਗੂ, ਤੇ ਫਿਰ ਮੈਂ ਉੱਥੇ ਕਹੂੰ ਮੇਰੇ ਜਦੋਂ ਵੀ ਹਾਂ ਇੰਨੇ ਪੈਸੇ ਮੇਰੇ ਉਹ ਚ ਆ ਗਏ, ਮੇਰੇ ਕੋਲੇ ਖੜਨਗੇ, ਉਹਨਾਂ ਨੂੰ ਕਹੂੰ ਜੀ ਮੇਰੇ ਪੈਸੇ ਕੱਢ ਕੇ ਮੈਨੂੰ।
ਅੱਛਾ, ਜਦੋਂ ਜ਼ਮੀਨ ਤੁਸੀਂ ਵੇਚੀ, ਪੈਸੇ ਤੁਹਾਡੇ ਆ ਗਏ, ਉਸ ਤੋਂ ਬਾਅਦ ਨੂੰਹ ਪੁੱਤ ਤੁਹਾਡੇ ਕੋਲੇ ਆਉਂਦੇ ਆ?
ਉਰੇ ਜ਼ਮੀਨ ਖਾਤਰ ਹੀ ਆਉਂਦੇ ਤੇ ਉਹ।
ਕੀ ਕਹਿੰਦੇ ਉਹ ਤੁਹਾਨੂੰ ਵੀ ਜ਼ਮੀਨ ਸਾਡੇ ਨਾਂ ਕਰਾ ਦੇ ਜਾਂ ਪੈਸੇ ਦੇ?
ਉਹ ਕਹਿੰਦੇ ਵੀ ਅਸੀਂ ਇਹ ਤੋਂ ਕੀ ਕਰਾਉਣਾ ਹੈ? ਵੀ ਸਾਡੇ ਕੰਨੀਓ ਤੁਸੀਂ ਸੇਵਾ ਕਰੋ ਇਹਦੀ, ਰੱਖੋ। ਵੀ ਅਸੀਂ ਤਾਂ ਜ਼ਮੀਨ ਦੇ ਮਾਰੇ ਆਉਂਦੇ ਆ, ਜ਼ਮੀਨ ਸਾਡੇ ਨਾਂ ਕਰਾ ਦੇ।
ਇਹ ਗੱਲ ਕਹਿੰਦੇ ਆ?
ਇਹ ਗੱਲ ਕਹਿੰਦੇ ਆ ਉਹ। ਮੈਂ ਫਿਰ ਅੱਕੇ ਹੋਏ ਨੇ ਭਾਈ ਇੱਥੇ ਬੰਦਾ ਆ ਗਿਆ ਪਿੰਡੀ ਦਾ ਕੁਲਵਿੰਦਰ, ਉਹਦੇ ਨਾਲ ਮੇਰਾ ਸੌਦਾ ਹੋ ਗਿਆ।
ਜੀ।
ਹਾਂ, ਕੋਈ ਇਹਨੇ
ਇਹ ਤਾਂ ਨਹੀਂ ਵੀ ਕਿਤੇ ਇਹਨਾਂ ਨੇ ਤੁਹਾਨੂੰ ਕਿਹਾ ਹੋਵੇ ਆਸ਼ਰਮ ਵਾਲਿਆਂ ਨੇ ਵੀ ਤੁਸੀਂ ਜ਼ਮੀਨ ਵੇਚੋ, ਇਹਨਾਂ ਨੇ ਤਾਂ ਦਬਾਅ ਤਾਂ ਨਹੀਂ ਪਾਇਆ?
ਨਾ, ਨਾ, ਬਿਲਕੁਲ। ਆ ਸੁਣਦੇ ਨੇ ਸਾਰੇ ਬੰਦੇ, ਆ ਬੈਠੇ ਨੇ, ਅਸੀਂ ਅੱਠ ਬੰਦੇ ਆ ਉਰੇ ਸਾਰੇ।
ਜੀ।
ਦੋ ਬੁੜੀਆਂ, ਇੱਕ ਆਹ ਬੁੜੀ ਹੈ, ਇੱਕ ਉਹ ਬਾਬੇ ਦੇ ਘਰ ਵਾਲੀ ਹੈ। ਕੋਈ ਮੈਨੂੰ ਐ ਨਹੀਂ ਕਹਿੰਦਾ ਵੀ ਤੂੰ ਜ਼ਮੀਨ ਵੇਚ ਦੇ, ਤੂੰ ਆਪਦੀ ਮਰਜ਼ੀ ਨਾਲ ਵੇਚੀ ਹੈ ਮੈਂ।
ਇੱਥੇ ਤੁਸੀਂ ਰਹਿੰਦੇ ਹੋ ਆਸ਼ਰਮ 'ਚ, ਰੋਟੀ ਪਾਣੀ ਜਾਂ ਜਿਹੜਾ ਤੁਹਾਡਾ ਦਵਾਈ ਬੂਟੀ, ਇੱਥੇ ਤੁਹਾਡੀ ਸੇਵਾ ਹੁੰਦੀ ਆ?
ਹਾਂ, ਪੂਰੀ ਹੁੰਦੀ ਹੈ।
ਉਸ ਚੀਜ਼ ਦੇ ਪੈਸੇ ਤਾਂ ਨਹੀਂ ਲੈਂਦੇ ਤੁਹਾਡੇ ਕੋਲੋਂ?
ਹੈਂ?
ਪੈਸੇ ਤਾਂ ਨਹੀਂ ਲੈਂਦੇ ਉਸ ਚੀਜ਼ ਦੇ ਤੁਹਾਡੇ ਕੋਲੋਂ?
ਪੈਸੇ?
ਹਾਂ, ਇਹ
ਪੈਸੇ ਸੰਗਰੂਰੋਂ ਦਵਾਈ ਚੱਲਦੀ ਹੈ, ਉੱਥੇ ਪੈਸੇ ਦਿੰਦੇ ਆ, ਇੱਥੋਂ ਮੇਰੇ ਤੋਂ ਕੋਈ ਪੈਸਾ ਨਹੀਂ ਇਹ ਲੈਂਦੇ। ਮੇਰੇ ਟੀਕੇ ਵੀ ਲਾਉਂਦੇ ਰਹੇ ਨੇ, ਮਾਲਸ਼ ਵੀ, ਹੁਣ 2 ਦਿਨ ਹੋ ਗਏ ਮਾਲਸ਼ ਹੋਈ ਨਹੀਂ।
ਹੁਣ ਤੁਹਾਡਾ ਸਰੀਰ ਠੀਕ ਆ, ਖੁਰਕ ਹਟ ਗਈ ਆ ਤੁਹਾਡੇ?
ਖੁਰਕ ਹਟ ਗਈ, ਹੁਣ ਤਾਂ ਬਸ ਆਹ ਚੀਜ਼ ਰਹਿ ਗਈ ਦੋਨਾਂ ਲੱਤਾਂ ਤੇ ਇੰਨੀ ਹੈ। ਇਹ ਮਾਲਸ਼ ਕਰਦਾ ਪਹਿਲਾਂ ਖੋਪੇ ਦੇ ਤੇਲ ਨਾਲ, ਫਿਰ ਉਦੋਂ ਬਾਅਦ ਦੂਜੀ ਟੂਪ ਲਾਉਂਦਾ ਡਾਕਟਰ ਹੈ। ਫਿਰ ਮੈਨੂੰ ਇਹ ਪਹਿਲਾਂ ਸਿਆਲ 'ਚ ਤੱਤਾ ਪਾਣੀ ਕਰਕੇ ਫਟਕੜੀ ਪਾ ਕੇ ਨਵਾਉਂਦਾ ਵੀ ਰਿਹਾ।
ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਨਾਂ ਆਸ਼ਰਮ, ਹਾਂ, ਆਸ਼ਰਮ ਵਾਲਿਆਂ ਬਾਰੇ ਕੀ ਕਹਿਣਾ ਚਾਹੁੰਦੇ? ਇਹ ਸਹੀ ਆ, ਤੁਹਾਡੀ ਸੇਵਾ ਸੰਭਾਲ ਸਹੀ ਕਰਦੇ ਆ?
ਪੂਰੀ ਸਹੀ ਸੇਵਾ, ਰੋਟੀ ਟੁੱਕ, ਚਾਹ ਪਾਣੀ। ਜੇ ਉਰੇ ਵੀ ਬਹਿ ਕੇ ਖਾਨਾ ਮੈਂ, ਜੇ ਕਿਤੇ ਤੇਲ ਤੂਲ ਮਾਲਸ਼ ਕਰੀ ਵੀ ਹੋਵੇ, ਮੇਰੇ ਮੰਜੇ ਤੇ ਵੀ ਜਾਂਦੀ ਹੈ ਰੋਟੀ। ਤੜਕੇ ਵੇਲੇ ਇਹ ਦੋਏ, ਕਦੇ ਬਾਬਾ ਉਹ ਬਾਬਾ, ਕਦੇ ਇਹ ਆਪਣਾ ਇੱਧਰਲਾ ਬੰਦਾ ਹੈ, ਇਹ ਮੈਨੂੰ ਤੜਕੇ ਜਦੋਂ ਮੈਂ ਫਿਰ ਭਾਂਡਾ ਧੋ ਕੇ ਮੂਧਾ ਮਾਰ ਦਿੰਦਾ ਕੌਲਾ ਆਪਦਾ। ਫਿਰ ਤੜਕੇ ਕੌਲਾ ਸਿੱਧਾ ਕਰਕੇ ਮੈਨੂੰ ਚਾਹ ਪਾ ਕੇ ਆਪ ਆਉਂਦੇ, ਕਹਿੰਦੇ ਨੇ ਵੀ ਚਾਹ ਪੀ ਲੈ ਲੰਬੜਦਾਰ।
ਦੇਖੋ, ਅਸਲ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਨੇ ਬਾਪੂ ਨੇ ਇਹਨਾਂ, ਅਸਲ 'ਚ ਜੇ ਅਸੀਂ ਇਹ ਜ਼ਮੀਨ ਨਾ ਵੇਚਦਾ ਤੇ ਬਾਪੂ ਕੋਲੇ ਉਹ ਪੈਸੇ ਨਾ ਆਉਂਦੇ, ਮੈਨੂੰ ਲੱਗਦਾ ਰੌਲਾ ਹੀ ਨਹੀਂ ਪੈਣਾ ਸੀ। ਵੀ ਉੱਦਾਂ ਬਜ਼ੁਰਗ ਭਲਾ ਪਿਛਲੇ 5 ਸਾਲਾਂ 'ਚ ਜਦੋਂ ਦਾ ਮਰਜ਼ੀ ਚੜ੍ਹਾਈ ਕਰ ਜਾਂਦਾ, ਕਿਸੇ ਨੂੰ ਕੋਈ ਦੁੱਖ ਨਹੀਂ ਸੀ।
ਰੌਲਾ ਸੀ ਤਾਂ ਸਿਰਫ ਜ਼ਮੀਨ ਦਾ, ਪਰ ਇਹ ਨਹੀਂ ਸੋਚਿਆ ਉਸ ਨੂੰਹ ਪੁੱਤ ਨੇ ਜਾਂ ਉਹਨਾਂ ਲੋਕਾਂ ਨੇ ਜਿਹੜੇ ਨਾਲ ਆਏ ਵੀ ਜੇ ਇਹ ਨਹੀਂ ਰਿਹਾ, ਜ਼ਮੀਨ ਇਹਦੇ ਕੋਲੇ ਨਹੀਂ ਰਹੀ, ਤੇ ਫਿਰ ਤੁਹਾਡੇ ਕੋਲੇ ਭਲਾ ਕਿਵੇਂ ਰਹਿ ਜੂਗੀ। ਹਾਲਾਂਕਿ ਇਹਦੇ ਤੋਂ ਪਹਿਲਾਂ ਜਿਹੜਾ ਉਹਨਾਂ ਦਾ ਕੋਈ ਹਿੱਸਾ ਸੀ ਜਾਂ ਜਿਹੜੀ ਨਾਮ ਕਰਾ ਦਿੱਤੀ ਗਈ, ਉਹ ਪਹਿਲਾਂ ਹੀ ਗਵਾ ਚੁੱਕੇ ਆ। Malukatv ਦੇ ਨਾਲ ਜੁੜੇ ਰਹੋ। ਧੰਨਵਾਦ ਜੀ।